ਅੱਜ ਬਣਾਉਣ ਲੱਗੇ ਜੀ ਆਪਾਂ ਆਟੇ ਵਾਲਾ ਪੀਜ਼ਾ, ਜਿਹੜਾ ਕਿ ਬਹੁਤ ਹੀ ਟੇਸਟੀ ਬਣਦਾ, ਕਿਉਂਕਿ ਆਪਾਂ ਮੈਦੇ ਵਾਲਾ ਜਦੋਂ ਖਾਂਦੇ ਹਾਂ ਨਾਲੇ ਤਾਂ ਉਹ ਮਹਿੰਗਾ ਮਿਲਦਾ ਗਾ। ਕਈ ਵਾਰ ਘਰ ਵਿੱਚ ਹੁੰਦੇ ਆ ਤਾਂ ਬੱਚੇ ਕਈ ਵਾਰ ਡਿਮਾਂਡ ਕਰਦੇ ਨੇ ਵੀ ਅਸੀਂ ਪੀਜ਼ਾ ਖਾਣਾ ਗਾ, ਤੇ ਜਿਹੜਾ ਆਪਾਂ ਕਣਕ ਦੇ ਆਟੇ ਤੋਂ ਪੀਜ਼ਾ ਉਹ ਘਰੇ ਤਿਆਰ ਕਰ ਸਕਦੇ ਹਾਂ, ਬਹੁਤ ਹੀ ਟੇਸਟੀ ਬਣਦਾ। ਮੈਂ ਘਰ ਵਿੱਚ ਪਹਿਲਾਂ ਵੀ ਦੋ ਤਿੰਨ ਵਾਰ ਬਣਾ ਕੇ ਖਵਾਤਾ ਤੇ ਸਾਰੇ ਕਹਿਣ ਲੱਗੇ ਬਸ ਇਹੀ ਚੀਜ਼ ਬਣਾ। ਤੇ ਅੱਜ ਜਿਹੜਾ ਸਮਾਨ ਉਹ ਪਿਆ ਸੀਗਾ, ਕਿਉਂਕਿ ਆਪਣੇ ਕੋਲ ਮੋਜ਼ਰੇਲਾ ਚੀਜ਼ ਵੀ ਪਈ ਸੀਗੀ, ਤੇ ਇਸ ਤੋਂ ਇਲਾਵਾ ਜਿਵੇਂ ਹੁਣ ਆਪਣੇ ਘਰੇ ਦਹੀਂ ਹੁੰਦੀ ਹੈਗੀ, ਦਹੀਂ ਨਾਲ ਬਹੁਤ ਵਧੀਆ ਬਣਦਾ। ਜਿਵੇਂ ਜੀਸਟ ਲਾ ਕੇ ਜਿਹੜਾ ਆਟਾ ਗਾ ਉਹ ਮਤਲਬ ਫੁਲਾਉਣਾ ਪੈਂਦਾ ਹੈਗਾ ਤੇ ਉਸੇ ਨਾਲ ਹੀ ਜਿਹੜਾ ਬੇਸ ਆ ਉਹ ਬਣਦਾ ਹੈਗਾ। ਪਰ ਜੇਕਰ ਦਹੀਂ ਪਈ ਹੋਵੇ ਕਾਫੀ ਸਾਰੀ ਤਾਂ ਆਪਾਂ ਘਰ ਵਿੱਚ ਇਹਨੂੰ ਤਿਆਰ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਲਵਾਂਗੇ ਜੀ ਕਣਕ ਦਾ ਆਟਾ, ਜਿਹੜਾ ਕਿ ਮੈਂ ਦੋ ਵੱਡੀਆਂ ਕੌਲੀਆਂ ਲਿਆ ਹੋਇਆ ਹੈਗਾ ਆਟਾ। ਚੰਗੀ ਤਰ੍ਹਾਂ ਆਪਾਂ ਇਹਨੂੰ ਛਾਣ ਲੈਣਾ ਤੇ ਇੱਕ ਖੁੱਲ੍ਹੇ ਜਿਹੇ ਭਾਂਡੇ ਵਿੱਚ ਆਪਾਂ ਇਹਨੂੰ ਪਾ ਲਾਂਗੇ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸਵਾਦ ਅਨੁਸਾਰ ਨਮਕ, ਮੈਂ ਪਾ ਰਹੀ ਹਾਂ ਜੀ ਅੱਧਾ ਕੁ ਚਮਚ ਇਹਦੇ ਵਿੱਚ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਬੇਕਿੰਗ ਸੋਡਾ, ਅੱਧੇ ਤੋਂ ਥੋੜ੍ਹਾ ਜਿਹਾ ਘੱਟ ਆਪਾਂ ਇਹਦੇ ਵਿੱਚ ਬੇਕਿੰਗ ਸੋਡਾ ਪਾ ਲੈਣਾ, ਤੇ ਇਹ ਤੋਂ ਅੱਧਾ ਆਪਾਂ ਪਾਵਾਂਗੇ ਜੀ ਬੇਕਿੰਗ ਪਾਊਡਰ। ਸੋ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਾਂਗੇ ਇਹਦੇ ਵਿੱਚ, ਕਿਉਂਕਿ ਅਲੱਗ-ਅਲੱਗ ਹੁੰਦੇ ਨੇ ਜੀ।
ਬੇਕਿੰਗ ਸੋਡਾ ਤੇ ਬੇਕਿੰਗ ਪਾਊਡਰ ਦੋਨੇ ਕੀ ਪੈਣੇ?
ਬੇਕਿੰਗ ਸੋਡਾ ਜਿਹੜਾ ਉਹ ਆਪਾਂ ਚਮਚ ਦਾ ਕਹਿ ਸਕਦੇ ਵੀ ਅੱਧੇ ਤੋਂ ਵੀ ਥੋੜ੍ਹਾ ਜਿਹਾ ਘੱਟ ਪਾਇਆ ਜੀ, ਅੱਧੇ ਚਮਚ ਵਾਂਗੂ ਹੀ ਪਾਇਆ ਗਾ। ਤੇ ਜਿਹੜਾ ਬੇਕਿੰਗ ਪਾਊਡਰ ਆ ਉਹ ਜਿਹੜਾ ਬੇਕਿੰਗ ਆਪਾਂ ਸੋਡਾ ਪਾਇਆ ਉਹਦੇ ਨਾਲੋਂ ਅੱਧਾ ਪਾਇਆ ਗਾ ਬੇਕਿੰਗ ਪਾਊਡਰ। ਸੋ ਸਾਰੀਆਂ ਚੀਜ਼ਾਂ ਆਪਾਂ ਮਿਕਸ ਫੁਲਾਉਣ ਵਾਸਤੇ ਹੁੰਦਾ ਜੀ।
ਠੀਕ ਹੈ ਜੀ, ਇਹ ਫੁਲਾਉਣ ਵਾਸਤੇ ਹੁੰਦਾ ਨਾ।
ਬੇਕਿੰਗ ਸੋਡਾ ਵੱਧ ਪਊਗਾ ਤੇ ਜਿਹੜਾ ਬੇਕਿੰਗ ਪਾਊਡਰ ਆ ਉਹ ਆਪਾਂ ਇਹਦੇ ਵਿੱਚ ਘੱਟ ਪਾ ਲਾਂਗੇ। ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ ਦੋ ਚਮਚ ਘਿਓ ਦੇ, ਦੇਸੀ ਘਿਓ ਲਿਆ ਹੋਇਆ ਜੀ ਆਪਾਂ, ਜੋ ਵੀ ਆਪਾਂ ਕੁਕਿੰਗ ਆਇਲ ਯੂਜ਼ ਕਰਦੇ ਹਾਂ ਉਹ ਆਪਾਂ ਇਹਦੇ ਵਿੱਚ ਪਾ ਸਕਦੇ ਹਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਦਹੀਂ। ਜੇ ਦਹੀਂ ਕਾਫੀ ਸਾਰੀ ਹੈ ਤਾਂ ਆਪਾਂ ਇਹਨੂੰ ਕਾਫੀ ਸਾਰੀ ਇਹਦੇ ਵਿੱਚ ਪਾ ਕੇ ਆਟਾ ਗੁੰਨ ਲਾਂਗੇ, ਤੇ ਜੇਕਰ ਕਈ ਵਾਰ ਘੱਟ ਹੋਵੇ ਤਾਂ ਆਪਾਂ ਇਹਦੇ ਵਿੱਚ ਪਾਣੀ ਵੀ ਵਰਤ ਸਕਦੇ ਹਾਂ। ਥੋੜ੍ਹੀ ਜਿਹੀ ਦਹੀਂ ਪਾ ਕੇ ਤੇ ਦੂਜਾ ਆਪਾਂ ਇਹਦੇ ਵਿੱਚ ਪਾਣੀ ਪਾ ਲਾਂਗੇ ਜੀ। ਤੇ ਮੈਂ ਪਹਿਲਾਂ ਫੁੱਲ ਜਾਂਦੇ ਨੇ ਜੀ, ਨਾਲੇ ਸੌਫਟ ਹੋ ਜਾਂਦਾ ਆਟਾ।
ਬਾਕੀ ਦਹੀਂ ਨਾਲ ਵੀ ਵਧੀਆ ਮਤਲਬ ਸਟਫਿੰਗ ਫੁੱਲ ਜੀ।
ਤੇ ਚੰਗੀ ਤਰ੍ਹਾਂ ਆਪਾਂ ਹੁਣ ਇਹਨੂੰ ਗੁੰਨ ਲੈਂਦੇ ਹਾਂ ਜੀ।
ਹੂੰ,
ਤੇ ਕਈ ਵਾਰ ਦਹੀਂ ਘੱਟ ਹੋਵੇ, ਥੋੜ੍ਹੀ ਜਿਹੀ ਦਹੀਂ ਪਾ ਕੇ ਫਿਰ ਆਪਾਂ ਪਾਣੀ ਨਾਲ ਵੀ ਇਹਨੂੰ ਗੁੰਨ ਸਕਦੇ ਹਾਂ।
ਠੀਕ ਹੈ।
ਆਟਾ ਜਿਹੜਾ ਜਿਵੇਂ ਆਪਾਂ ਰੋਟੀ ਬਣਾਉਂਦੇ ਉਸ ਪ੍ਰਕਾਰ ਹੀ ਆਪਾਂ ਟਾਈਟ ਗੁੰਨ ਲੈਣਾ ਗਾ ਵਧੀਆ। ਤੇ ਹੁਣ ਆਪਾਂ ਪਹਿਲਾਂ ਆਟਾ ਗੁੰਨ ਲਈਏ ਜੀ। ਲਓ ਜੀ, ਆਟਾ ਗੁੰਨ ਕੇ ਆਪਾਂ ਤਿਆਰ ਕਰ ਲਿਆ, ਤੇ ਹੁਣ ਆਪਾਂ ਇਹਨੂੰ ਢੱਕ ਦਾਂਗੇ ਜੀ, ਦਸ ਮਿੰਟਾਂ ਵਾਸਤੇ ਰੈਸਟ ਦੇਵਾਂਗੇ ਤਾਂ ਜੋ ਫੁੱਲ ਕੇ ਵਧੀਆ ਤਿਆਰ ਹੋ ਜਾਏ, ਤੇ ਉਸ ਤੋਂ ਬਾਅਦ ਜਿਹੜਾ ਪੀਜ਼ਾ ਉਹ ਬਣਾਉਣਾ ਸਟਾਰਟ ਕਰਾਂਗੇ ਜੀ।
ਚੱਕ ਲਿਆ ਫਿਰ ਹਥਿਆਰ।
ਹਾਂਜੀ, ਇਹ ਤੋਂ ਬਿਨਾਂ ਤਾਂ ਗੱਲ ਹੀ ਨਹੀਂ ਬਣਦੀ।
ਹੂੰ,
ਤੇ ਲਓ ਜੀ, ਹੁਣ ਆਪਾਂ ਜਿਹੜਾ ਆਟਾ ਉਹਦੇ ਪੇੜੇ ਬਣਾ ਲਾਂਗੇ ਵੱਡੇ ਵੱਡੇ, ਤੇ ਹੁਣ ਆਪਾਂ ਇਹਨਾਂ ਨੂੰ ਰੋਟੀ ਵਾਂਗੂ ਵੇਲ ਲਾਂਗੇ ਜੀ।
ਠੀਕ ਹੈ ਜੀ। ਗੋਲ ਗੋਲ ਰੋਟੀ ਵਾਂਗੂ ਵੇਲ ਲੈਣਾ।
ਮੈਂ ਤਾਂ ਕਾਫੀ ਸਾਰੇ ਬਣਾ ਰਹੀ ਹਾਂ ਜੀ ਅੱਜ, ਕਿਉਂਕਿ ਸਾਰੇ ਹਾਂਜੀ ਬਹੁਤ ਹੀ ਸਵਾਦ ਬਣੇ।
ਕਿਉਂਕਿ ਅਸੀਂ ਪਹਿਲਾਂ ਬਣਾ ਕੇ ਦੇਖੇ ਦੋਸਤੋ, ਬਹੁਤ ਜ਼ਿਆਦਾ ਸਵਾਦ ਬਣੇ।
ਮੈਨੂੰ ਤਾਂ ਐਵੇਂ ਸੀ ਮੈਂ ਮੰਮੀ ਡੈਡੀ ਨੂੰ ਤਾਂ ਪਸੰਦ ਆਉਣੇ, ਕਿਉਂਕਿ ਚਲੋ ਬੱਚਿਆਂ ਨੂੰ ਤਾਂ ਇਹ ਪਸੰਦ ਆ ਜਾਂਦੇ ਨੇਗੇ, ਪਰ ਮੈਂ ਐਵੇਂ ਸੀਗਾ ਮੰਮੀ ਡੈਡੀ ਨੂੰ ਨਹੀਂ ਪਸੰਦ ਆਉਣੇ, ਪਰ ਉਹਨਾਂ ਨੂੰ ਵੀ ਇੰਨੇ ਸਵਾਦ ਲੱਗੇ। ਉਹ ਵੀ ਕਹਿੰਦੇ ਅੱਜ ਜਦੋਂ ਸਾਰਾ ਸਮਾਨ ਪਿਆ ਸੀ, ਮੈਂ ਕਿਹਾ ਡੈਡੀ ਪੀਜ਼ਾ ਨਾ ਬਣਾ ਲਈਏ, ਮੰਮੀ ਤੇ ਡੈਡੀ ਕਹਿੰਦੇ ਕਹਿੰਦੇ ਹਾਂ ਬਣਾ ਲਓ।
ਹੂੰ,
ਤੇ ਮੈਂ ਕਿਹਾ ਚਲੋ ਇਹ ਰੈਸਪੀ ਤੁਹਾਡੇ ਨਾਲ ਵੀ ਸਾਂਝੀ ਕਰਾਂ, ਕਿਉਂਕਿ ਬਹੁਤ ਹੀ ਟੇਸਟੀ ਲੱਗਦਾ। ਕਈ ਵਾਰ ਆਪਾਂ ਨੂੰ ਐਵੇਂ ਹੁੰਦਾ ਵੀ ਇਹ ਤਾਂ ਕੱਚਾ ਰਹਿ ਜਾਊਗਾ, ਕਿਉਂਕਿ ਕਈ ਵਾਰ ਆਪਾਂ ਓਵਨ 'ਚ ਹੀ ਦੇਖਦੇ ਹਾਂ ਵੀ ਇਹ ਬਣਦੇ ਨੇਗੇ, ਪਰ ਕੜਾਹੀ 'ਚ ਵੀ ਵਧੀਆ ਬਣਦਾ ਜੀ ਇਹ।
ਬਾਕੀ ਵੱਡੀ ਗੱਲ ਆ ਇਹ ਆ ਵੀ ਇਹ ਆਟੇ ਦੇ ਆ ਹਨਾ, ਹੈਲਦੀ ਆ।
ਆਟੇ ਦੇ ਆ ਜੀ ਹਾਂ। ਤੇ ਹੁਣ ਆਪਾਂ ਇਹਨੂੰ ਵੇਲ ਲਾਂਗੇ ਜੀ ਮੋਟਾ ਮੋਟਾ,
ਹੂੰ, ਕੋਈ ਮੈਦਾ ਨਹੀਂ। ਮੋਟੀ ਜਿਹੀ ਵੇਲਣੀ ਹੈ ਇਹ ਰਮਨ ਹੈ।
ਮੋਟੀ ਮੋਟੀ ਵੇਲ ਲੈਣੀ ਹੈ ਜੀ ਇਹ, ਜਿਵੇਂ ਪੀਜ਼ਾ ਹੁੰਦਾ ਗਾ ਉਸ ਪ੍ਰਕਾਰ ਹੀ।
ਹੂੰ, ਠੀਕ ਹੈ।
ਲਓ ਜੀ, ਵੇਲ ਕੇ ਆਪਾਂ ਤਿਆਰ ਕਰ ਲਏ ਤੇ ਕਿਨਾਰਿਆਂ ਨੂੰ ਆਪਾਂ ਇਸ ਪ੍ਰਕਾਰ ਕਰ ਦਾਂਗੇ ਵੀ ਬਿਲਕੁਲ ਸ਼ੇਪ ਜਿਹੜੀ ਵਧੀਆ ਆ ਜੇ। ਤੇ ਹੁਣ ਹਾਂਜੀ, ਤੇ ਪ੍ਰਿਕ ਕਰ ਲੈਣ।
ਕਿਨਾਰੇ ਚੌਰਸ ਜੇ ਕਰ ਦਿਆਂਗੇ ਤੇ ਉਸ ਤੋਂ ਬਾਅਦ ਆ ਮੋਹਰੀਆਂ ਕੱਢ ਦੇਣੀਆਂ।
ਹਾਂਜੀ, ਇਹ ਸਾਰਿਆਂ 'ਚ ਕੱਢਣੀਆਂ ਨੇ ਜੀ, ਵੀ ਫਿਰ ਬਾਹਲਾ ਜ਼ਿਆਦਾ ਫੁੱਲੇ ਨਾ, ਵਧੀਆ ਪੱਕ ਕੇ ਤਿਆਰ ਹੋ ਜੇ।
ਮਤਲਬ ਵਿੱਚੋਂ ਵੀ ਪ੍ਰੋਪਰ ਪੱਕ ਜੇ।
ਸਹੀ ਗੱਲ ਹੈ ਜੀ।
ਆ ਮੋਰੀਆਂ ਕੱਢਣਾ, ਵਿੱਚ ਵੀ ਇਹਦੇ ਸੇਕ ਲੱਗ ਜੂਗਾ ਹਨਾ।
ਹਾਂਜੀ, ਤੇ ਹੁਣ ਆਪਾਂ ਜਿਹੜਾ ਇੱਧਰ ਪੈਨ ਆ ਉਹਨੂੰ ਆਪਾਂ ਗਰਮ ਕਰ ਲਾਂਗੇ ਜੀ, ਮੀਡੀਅਮ ਤੇ ਕਰ ਲਾਂਗੇ, ਵੀ ਜ਼ਿਆਦਾ ਫੁੱਲ ਤੇ ਵੀ ਨਹੀਂ ਕਰਨਾ।
ਠੀਕ ਹੈ ਜੀ।
ਤੇ ਇੱਧਰ ਆਪਾਂ ਲਾ ਲਾਂਗੇ ਜੀ ਦੋਨੇ ਸਾਈਡਾਂ ਤੇ ਘਿਓ ਇਹਦੇ, ਥੋੜ੍ਹਾ ਥੋੜ੍ਹਾ ਕਰਕੇ ਲਾ ਲਾਂਗੇ।
ਠੀਕ ਹੈ ਜੀ। ਇੱਧਰ ਆਪਾਂ ਹੋਰ ਵੀ ਬਣਾ ਲਏ ਦੋਸਤੋ ਤਿੰਨ ਚਾਰ।
ਤਿੰਨ ਚਾਰ ਬਣਾ ਲਏ ਜੀ, ਥੋੜ੍ਹਾ ਜਿਹਾ ਆਪਾਂ ਇਹਦੇ ਤੇ ਲਾ ਦਾਂਗੇ ਜੀ ਘਿਓ।
ਹੂੰ। ਠੀਕ ਹੈ। ਉਹ ਸਮਾਨ ਨਹੀਂ ਲਾਉਣਾ ਇਹਦੇ ਤੇ ਰਮਨ?
ਉਹ ਬਾਅਦ ਚ ਲਾਉਣਾ ਜੀ, ਕੇਰਾਂ ਇਹਨੂੰ ਪਕਾਉਣਾ, ਜਿਹੜਾ ਇਹਦਾ ਬੇਸ ਹੈ ਉਹਨੂੰ ਆਪਾਂ ਅਲੱਗ ਪਕਾਵਾਂਗੇ, ਮਤਲਬ ਹਲਕਾ ਹਲਕਾ ਜਿਹਾ ਪਕਾ ਲੈਣਾ ਗਾ।
ਹੈ। ਠੀਕ ਹੈ ਜੀ। ਹੂੰ।
ਲਓ ਜੀ, ਇਹਦੇ ਵਿੱਚ ਆਪਾਂ ਇਹਨੂੰ ਰੱਖ ਦਿੰਦੇ ਹਾਂ।
ਠੀਕ ਹੈ, ਘਿਓ ਵਾਲਾ ਪਾਸਾ ਲਾ ਕੇ ਘਿਓ ਵਾਲਾ ਪਾਸਾ ਰੱਖਣਾ ਅੰਦਰ।
ਹਾਂਜੀ,
ਠੀਕ ਹੈ ਰਮਨ, ਉੱਤੇ ਫੇਰ ਘਿਓ ਲਾ ਦੇਣਾ ਹੈ।
ਇਹ ਤੇ ਲਾ ਕੇ ਜੀ ਹੁਣ ਆਪਾਂ ਲਾ ਦਾਂਗੇ ਢੱਕਣ ਤੇ ਇਹਨੂੰ ਮੀਡੀਅਮ ਤੇ ਪੱਕਣ ਦੇਵਾਂਗੇ ਜੀ ਪੰਜ ਕੁ ਮਿੰਟ।
ਹੂੰ। ਠੀਕ ਹੈ ਜੀ। ਮਤਲਬ ਉਹੀ ਇੱਕ ਤਵੇ ਵਾਲਾ ਸਿਸਟਮ ਹੋ ਗਿਆ, ਪਰ ਇਹਦੇ ਉੱਪਰ ਵੀ ਸੇਕ ਲੱਗ ਜੂਗਾ।
ਇੱਕ ਸਾਈਡ ਹੀ ਪਕਾਉਣੀ ਹੈ ਜੀ, ਉਹ ਤਾਂ ਵੈਸੇ ਦੋਨੇ ਸਾਈਡਾਂ ਹੀ ਪਕਾ ਲਾਂਗੇ ਜੀ ਹਲਕੀਆਂ ਹਲਕੀਆਂ।
ਹੂੰ।
ਫਿਰ ਆਪਾਂ ਰੱਖ ਦਾਂਗੇ ਇਹਨੂੰ ਕੜਾਹੀ 'ਚ ਸਾਰਾ ਸਮਾਨ ਲਾ ਕੇ। ਤੁਸੀਂ ਦੇਖੀ ਜਾਓ ਜੀ, ਬਹੁਤ ਹੀ ਟੇਸਟੀ ਬਣੂਗਾ। ਪਹਿਲਾਂ ਆਪਾਂ ਇਹਨੂੰ ਪੱਕਣ ਦੇਵਾਂਗੇ ਇੱਕ ਸਾਈਡ ਤੋਂ, ਫਿਰ ਦੂਜਾ ਪਾਸਾ ਪਲਟ ਕੇ ਦੋਨੇ ਸਾਈਡਾਂ ਤੋਂ ਪਕਾ ਲਾਂਗੇ। ਇਸ ਪ੍ਰਕਾਰ ਢੱਕ ਕੇ ਪਕਾਵਾਂਗੇ ਜੀ ਆਪਾਂ ਇਹਨੂੰ।
ਠੀਕ ਹੈ ਜੀ।
ਲਓ ਜੀ, ਹੁਣ ਆਪਾਂ ਇਹਨੂੰ ਦੇਖਦੇ ਹਾਂ, ਵਧੀਆ ਪੱਕ ਕੇ ਹੋ ਗਿਆ ਤਿਆਰ। ਹੁਣ ਆਪਾਂ ਇਹਨੂੰ ਇਹ 'ਤੇ ਪਲਟ ਲਾਂਗੇ ਜੀ।
ਹਾਂਜੀ। ਅੱਛਾ, ਇਹਦੇ ਤੇ ਪਲਟ ਲਾਉਣਾ।
ਇਸ ਪ੍ਰਕਾਰ ਬਣਾ ਲੈਣਾ ਜੀ, ਤੁਸੀਂ ਦੇਖ ਸਕਦੇ ਹੋ ਵਧੀਆ ਪੱਕ ਕੇ ਤਿਆਰ ਹੋ ਗਿਆ। ਹੁਣ ਜਿਹੜੀ ਆਹ ਵਾਲੀ ਸਾਈਡ ਆ ਇਹਨੂੰ ਵੀ ਆਪਾਂ ਪਕਾ ਲਾਂਗੇ ਜੀ, ਇਹਨੂੰ ਵੀ ਆਪਾਂ ਢੱਕ ਕੇ ਪਕਾਵਾਂਗੇ।
ਹੂੰ।
ਇੱਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ ਵੀ ਪੱਕ ਗਿਆ। ਹੁਣ ਆਪਾਂ ਦੂਜੀ ਸਾਈਡ ਰੱਖਤੀ, ਇਹਨੂੰ ਵੀ ਆਪਾਂ ਤਿੰਨ ਤੋਂ ਚਾਰ ਮਿੰਟ ਪਕਾ ਲਾਂਗੇ ਜੀ ਢੱਕ ਕੇ। ਗੈਸ ਆ ਜਿਹੜਾ ਉਹ ਮੀਡੀਅਮ ਤੇ ਕਰਿਆ ਹੋਇਆ ਹੈਗਾ, ਵੀ ਵਧੀਆ ਪੱਕ ਜੇ, ਜਿਹੜਾ ਬੇਸ ਆ ਕੱਚਾ ਨਾ ਰਵੇ। ਫਿਰ ਉਸ ਤੋਂ ਬਾਅਦ ਜਿਹੜੀਆਂ ਸਬਜ਼ੀਆਂ ਉਹ ਆਪਾਂ ਅਲੱਗ ਕੜਾਹੀ 'ਚ ਪਕਾਵਾਂਗੇ। ਤੇ ਇਹਨੂੰ ਵੀ ਆਪਾਂ ਰੱਖ ਦਿੰਨੇ ਆ ਜੀ। ਇੱਧਰ ਆਪਾਂ ਰੱਖੀ ਹੋਈ ਪਲੇਟ, ਹੇਠਾਂ ਇਹਦੇ ਕੌਲੀ ਹੈਗੀ, ਤੇ ਇਹਨੂੰ ਆਪਾਂ ਹੀਟ ਕਰਨ ਵਾਸਤੇ ਰੱਖ ਦਿੰਨੇ ਆ ਵੀ ਗਰਮ ਹੋ ਜੇ ਇਹ ਵਧੀਆ, ਆਪਣਾ ਜਿਹੜਾ ਓਵਨ ਬਣ ਕੇ ਤਿਆਰ ਹੋ ਜੇ। ਤੇ ਇਹਨੂੰ ਵੀ ਆਪਾਂ ਢੱਕ ਕੇ ਰੱਖ ਦਿੰਦੇ ਹਾਂ ਜੀ ਗਰਮ ਹੋਣ ਵਾਸਤੇ। ਲਓ ਜੀ, ਬਣ ਕੇ ਇਹ ਤਿਆਰ ਹੋ ਗਿਆ ਜੀ। ਹੁਣ ਜਿਹੜੀ ਹਾਂਜੀ, ਹੁਣ ਜਿਹੜੀ ਆਪਾਂ ਪਲੇਟ 'ਚ ਬਣਾਉਣਾ ਗਾ ਪੀਜ਼ਾ, ਉਹ ਤੇ ਵੀ ਆਪਾਂ ਹਲਕਾ ਜਿਹਾ ਜਿਹੜਾ ਘਿਓ ਆ ਉਹ ਲਾ ਲਾਂਗੇ ਜੀ ਨਾ।
ਦੋਨੋਂ ਸਾਈਡ ਤੋਂ ਪੱਕ ਗਿਆ ਹਨਾ। ਠੀਕ ਹੈ ਜੀ।
ਵੈਸੇ ਤਾਂ ਨਾਲ ਚਿਪਕਦਾ ਹੀ ਨਹੀਂ ਹੈਗਾ ਕੜਾਹੀ 'ਚ ਧਰਨ ਨਾਲ।
ਜਿਹੜੀ ਆਪਾਂ ਉਹ ਦੂਜੇ। ਹੂੰ।
ਜਿਹੜੀ ਪਲੇਟ ਆਪਾਂ ਵਿੱਚ ਰੱਖੀ ਸੀ ਉਹ ਆਪਾਂ ਬਾਹਰ ਕੱਢ ਲਈ ਸੀਗੀ।
ਠੀਕ ਹੈ ਜੀ।
ਤੇ ਹੁਣ ਆਪਾਂ ਇਹਨੂੰ ਵੀ ਇਸ ਪ੍ਰਕਾਰ ਬਣਾ ਲਾਂਗੇ ਜੀ, ਆਹ ਵਾਲੀ ਸਾਈਡ ਆ ਜਿਹੜੀ।
ਦੇਖੋ ਕਿੱਡਾ ਵਧੀਆ ਬੇਸ ਬਣ ਗਿਆ ਨਾ।
ਹਾਂਜੀ, ਤੇ ਹੁਣ ਆਪਾਂ ਇਹਦੇ ਵਿੱਚ ਹੀ ਰੱਖ ਦਾਂਗੇ ਜੀ ਜਿਹੜਾ ਦੂਜਾ ਹੈਗਾ ਆਹ ਵਾਲਾ ਪੀਸ।
ਹਾਂਜੀ। ਨਾਲ ਦੀ ਨਾਲ ਆਪਣੇ ਬੈਕ ਟੂ ਬੈਕ ਇਹ ਵੀ ਤਿਆਰ ਹੋਈ ਜਾਣਗੇ।
ਇਹ ਵੀ ਨਾਲ ਦੀ ਨਾਲ ਤਿਆਰ ਹੋਈ ਜਾਣਗੇ, ਜਿਹਨੂੰ ਆਪਾਂ ਇੱਧਰ ਢੱਕ ਕੇ ਰੱਖ ਦਿੰਨੇ ਹੈਗੇ। ਹੁਣ ਆਪਾਂ ਇਹ 'ਤੇ ਲਾਵਾਂਗੇ ਜੀ ਸੌਸ।
ਹਾਂਜੀ।
ਵੈਸੇ ਤਾਂ ਪੀਜ਼ਾ ਸੌਸ ਸੀ, ਪੀਜ਼ਾ ਸੌਸ ਹੈ ਨਹੀਂ ਸੀ ਜੀ ਆਪਣੇ ਕੋਲੇ, ਦੂਜੀ ਸੀਗੀ ਕੈਚਅਪ ਟਮੈਟੋ ਵਾਲੀ, ਉਹੀ ਆਪਾਂ ਇਹ 'ਤੇ ਲਾ ਦਿੰਨੇ ਆ ਜੀ।
ਹੂੰ।
ਆ ਲਓ ਜੀ, ਤੇ ਹੁਣ ਆਪਾਂ ਇਹ 'ਤੇ ਪਾਵਾਂਗੇ ਜੀ ਮਜ਼ਰੇਲਾ ਚੀਜ਼।
ਠੀਕ ਹੈ, ਇਹ ਖੁੱਲੇ ਦਿਲ ਨਾਲ ਜੇ ਪਾਉਣਾ ਚਾਹੁੰਦਾ ਤਾਂ ਕੋਈ।
ਇਹ ਖੁੱਲੇ ਦਿਲ ਨਾਲ ਹੀ ਪਾਇਓ ਜੀ, ਕਿਉਂਕਿ ਫੇਰ ਹੀ ਟੇਸਟੀ ਬਣਦਾ ਹੈਗਾ।
ਹੂੰ। ਹਾਂਜੀ।
ਤੇ ਉੱਤੇ ਆਪਾਂ ਲਾ ਦਾਂਗੇ ਸਬਜ਼ੀਆਂ, ਜੋ ਵੀ ਸਬਜ਼ੀਆਂ ਪਸੰਦ ਨੇ ਉਹ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ, ਜਿਵੇਂ ਪਨੀਰ ਹੋ ਗਿਆ ਜੀ, ਸ਼ਿਮਲਾ ਮਿਰਚ ਹੋ ਗਈ, ਪਿਆਜ਼ ਹੋ ਗਈ, ਉਹ ਆਪਾਂ ਇਹਦੇ ਉੱਤੇ ਲਾ ਸਕਦੇ ਹੈਗੇ।
ਪਨੀਰ ਵਾਲਾ ਤਾਂ ਰਮਨ ਅੱਜ ਕੱਲ੍ਹ ਬਹੁਤ ਚੱਲ ਰਿਹਾ ਆਇਓਡੀਨ ਟੈਸਟ ਜਾਂ ਹਨਾ। ਹੂੰ।
ਹਾਂਜੀ, ਤੇ ਹੁਣ ਆਪਾਂ ਇਹ 'ਤੇ ਰੱਖ ਦਾਂਗੇ ਜੀ ਆਹ ਵਾਲੇ ਸਾਰੇ ਪੀਸ।
ਕਾਲਾ ਹੋ ਜਾਂਦਾ ਕਹਿੰਦੇ।
ਇਹ ਡੈਕੋਰੇਸ਼ਨ ਆਪਾਂ ਕਿਵੇਂ ਵੀ ਕਰ ਸਕਦੇ ਹਾਂ, ਬਰੀਕ ਵੀ ਕੱਟ ਸਕਦੇ ਹਾਂ, ਜ਼ਿਆਦਾ ਮੋਟੀਆਂ ਵੀ ਰੱਖ ਸਕਦੇ ਹਾਂ ਜੀ, ਜਿਵੇਂ ਵੀ ਆਪਾਂ ਨੂੰ ਪਸੰਦ ਹੋਵੇ ਉਵੇਂ ਆਪਾਂ ਇਹਨੂੰ ਕੱਟ ਕੇ ਰੱਖ ਲੈਣੀਆਂ ਨੇਗੀਆਂ।
ਹੂੰ।
ਨਾਲ ਹੀ ਆਪਾਂ
ਵੈਸੇ ਤਾਂ ਅੰਦਰ ਜਾਣੀਆਂ ਚਾਹੀਦੀਆਂ ਕਿਵੇਂ ਵੀ ਜਾਣ।
ਨਾਲ ਹੀ ਸ਼ਿਮਲਾ ਮਿਰਚ ਰੱਖ ਲਾਂਗੇ ਜੀ। ਸ਼ਿਮਲਾ ਮਿਰਚ ਵੀ ਆਪਾਂ ਜਿਵੇਂ ਦੋ ਤਿੰਨ ਪ੍ਰਕਾਰ ਦੀਆਂ ਹੁੰਦੀਆਂ ਨੇ, ਉਹਦੇ ਨਾਲ ਆਪਾਂ ਇਹਨੂੰ ਬਣਾ ਸਕਦੇ ਹਾਂ।
ਠੀਕ ਹੈ ਜੀ।
ਜੇ ਕਈ ਵਾਰ ਇਹ ਚੀਜ਼ਾਂ ਨਾ ਵੀ ਹੋਣ ਤਾਂ ਇਕੱਲੇ ਜਿਵੇਂ ਸਵੀਟ ਕੋਰਨ ਪਏ ਨੇ ਜੀ, ਇਹਦੇ ਨਾਲ ਵੀ ਆਪਾਂ ਬਣਾ ਸਕਦੇ ਹਾਂਗੇ। ਪਿਆਜ਼, ਸਵੀਟ ਕੋਰਨ ਹੋ ਗਈ ਜੀ, ਸ਼ਿਮਲਾ ਮਿਰਚ ਹੋ ਗਈ।
ਤੇ ਲਓ ਜੀ, ਇਹਨੂੰ ਆਪਾਂ ਸਾਰੇ ਨੂੰ ਸਜਾ ਲੈਂਦੇ ਹਾਂ ਜੀ ਪਹਿਲਾਂ। ਲਓ ਜੀ, ਉੱਪਰ ਦੀ ਆਪਾਂ ਇਹਦੇ ਸਵੀਟ ਕੋਰਨ ਲਾ ਦਿੰਦੇ ਹੈਗੇ।
ਠੀਕ ਹੈ ਜੀ।
ਮੱਕੀ ਦੇ ਦਾਣੇ ਜਿਹੜੇ ਕਿ ਉਬਾਲੇ ਹੋਏ ਨੇਗੇ, ਫਰੋਜ਼ਨ ਵਾਲੇ ਵੀ ਆਪਾਂ ਲੈ ਸਕਦੇ ਹੈਗੇ।
ਇਹਨਾਂ ਦਾ ਸਵਾਦ ਮਤਲਬ ਡਿਫਰੈਂਟ ਆਉਂਦਾ ਹਨਾ? ਇਹੀ ਜਾਨ ਪਾਉਂਦੇ ਆ ਕਿ ਪੀਜ਼ੇ 'ਚ, ਸੈਂਡਵਿਚ 'ਚ।
ਸਹੀ ਗੱਲ ਹੈ ਜੀ। ਹਾਂਜੀ, ਟੇਸਟੀ ਬਣਦਾ ਜੀ ਇਹ ਵਧੀਆ।
ਹੂੰ।
ਤੇ ਹੁਣ ਆਪਾਂ ਥੋੜ੍ਹੀ ਜਿਹੀ ਉੱਪਰ ਦੀ ਹੋਰ ਪਾ ਦਾਂਗੇ ਜੀ ਮੋਜ਼ਰੇਲਾ ਚੀਜ਼।
ਠੀਕ ਹੈ ਜੀ।
ਤੇ ਉੱਪਰ ਦੀ ਆਪਾਂ ਇਹਦੇ ਤੇ ਪਾ ਦਾਂਗੇ ਜੀ ਚਿੱਲੀ ਫਲੈਕਸ ਤੇ ਔਰਗੈਨੋ।
ਇਹ ਹੁਣੀ ਪਹਿਲਾਂ ਹੀ ਪੱਕਦੇ ਨੇ?
ਉਹ ਬਹੁਤ ਸਾਰੇ ਪੈ ਗਏ,
ਦੂਜਾ ਪਾਸਾ ਖੁੱਲ ਗਿਆ ਨਾ।
ਦੂਜੇ ਸਾਈਡ ਪੈ ਗਈ ਜੀ। ਚਲੋ ਥੋੜ੍ਹਾ ਥੋੜ੍ਹਾ ਪਾ ਦਿੰਦੇ ਆ ਜੀ।
ਹੂੰ।
ਇਹ ਹੁੰਦੇ ਜੀ ਪੁਦੀਨੇ ਦਾ ਮਸਾਲਾ, ਪੁਦੀਨੇ ਜਿਹੜੇ ਪੱਤੀਆਂ ਪੁੱਤੀਆਂ ਦਾ ਉਹਨਾਂ ਦਾ ਬਣਾਇਆ ਹੁੰਦਾ, ਤੇ ਆਹ ਹੁੰਦੀ ਚਿੱਲੀ ਫਲੈਕਸ ਹੁੰਦੀ ਹੈ, ਜਿਹੜੀ ਲਾਲ ਮਿਰਚ ਹੁੰਦੀ ਹੈਗੀ, ਉਹਨੂੰ ਪੀਸ ਕੇ ਬਣਾਇਆ ਹੁੰਦਾ ਜੀ।
ਹੂੰ। ਠੀਕ ਹੈ ਜੀ।
ਹੁਣ ਇੱਧਰ ਆਪਣਾ ਜਿਹੜੀ ਕੜਾਹੀ ਹੈ ਜੀ ਉਹ ਗਰਮ ਹੋ ਗਈ, ਤੇ ਇਹਦੇ ਵਿੱਚ ਆਪਾਂ ਇਹਨੂੰ ਰੱਖ ਦਿੰਦੇ ਹਾਂ ਜੀ।
ਠੀਕ ਹੈ ਜੀ, ਕੜਾਹੀ 'ਚ ਇਸ ਲੋਟ ਸਿੱਧਾ ਸਿੱਧਾ ਰੱਖ ਦੇਣਾ।
ਆਹ ਲਓ ਜੀ, ਤੇ ਉੱਪਰ ਦੀ ਆਪਾਂ ਢੱਕ ਕੇ ਵੇਟ ਕਰਦੇ ਹਾਂ ਜੀ ਦਸ ਪੰਦਰਾਂ ਮਿੰਟ, ਤੇ ਜੇ ਆਪਾਂ ਨੂੰ ਕੱਚਾ ਲੱਗੇ ਤਾਂ ਹੋਰ ਪਕਾ ਲਾਂਗੇ, ਤੇ ਨਹੀਂ ਆਪਾਂ ਇਹਨੂੰ ਬਣਾ ਕੇ ਤਿਆਰ ਕਰ ਲਾਂਗੇ ਜੀ। ਹੁਣ ਆਪਾਂ ਇਹਨੂੰ ਪੱਕਣ ਦੇਵਾਂਗੇ।
ਠੀਕ ਹੈ ਜੀ, ਦਸ ਪੰਦਰਾਂ ਮਿੰਟ ਇਹਨੂੰ ਰੱਖ ਦੇਣਾ ਆਪਾਂ ਹੁਣ।
ਹਾਂਜੀ, ਲਓ ਜੀ, ਪੱਕ ਕੇ ਹੋ ਗਿਆ ਜੀ ਤਿਆਰ।
ਪੰਦਰਾਂ ਕੁ ਮਿੰਟ ਹੋ ਗਏ ਹਨਾ?
ਹਾਂਜੀ, ਹੋ ਗਏ ਜੀ ਦਸ ਪੰਦਰਾਂ ਮਿੰਟ।
ਹੂੰ।
ਤੇ ਹੁਣ ਆਪਾਂ ਇਹਨੂੰ ਕੱਢ ਲੈਂਦੇ ਜੀ ਬਾਹਰ, ਤੇ ਦੂਜੇ ਨੂੰ ਆਪਾਂ ਰੱਖ ਦਿੰਦੇ ਜੀ ਇਹਦੇ ਵਿੱਚ।
ਠੀਕ ਹੈ ਜੀ, ਇਹ ਤਾਂ ਗਰਮਾ ਗਰਮ ਕੱਟ ਕੇ ਖਾਣ ਲਈ ਤਿਆਰ ਆ ਜਾਵਾਂ। ਲਓ ਜੀ, ਅੱਜ ਤਾਂ ਰਮਨ ਨੇ ਪੂਰਾ ਉਹੀ ਬਣਾਤਾ ਹਨਾ, ਪੀਜ਼ੇ ਵਾਲਾ ਪੀਜ਼ਾ ਹੱਟ।
ਆ ਲਓ ਜੀ, ਪੀਜ਼ਾ ਹੱਟ ਬਣਾਤਾ ਜੀ। ਤੇ ਇਹਨੂੰ ਆਪਾਂ ਇਹਦੇ ਵਿੱਚ ਲਾ ਦਿੰਦੇ ਆ ਜੀ,
ਹੂੰ।
ਢੱਕ ਦਿੰਦੇ ਆ ਜੀ ਇਹਨੂੰ। ਦਸ ਪੰਦਰਾਂ ਮਿੰਟਾਂ 'ਚ ਹੀ ਬਣ ਕੇ ਤਿਆਰ ਹੋ ਜਾਂਦਾ ਜੀ। ਹੁਣ ਆਪਾਂ ਇਹਨੂੰ ਕੱਟ ਲਾਂਗੇ ਜੀ ਪੀਜ਼ੇ ਨੂੰ। ਆਹ ਬਣਾਇਆ ਸੀ, ਆਹ ਮੈਂ ਕੜਾਹੀ 'ਚ ਹੀ ਬਣਾਤਾ ਜੀ।
ਠੀਕ ਹੈ ਜੀ।
ਤੇ ਇੱਧਰ ਆਪਣਾ ਜਿਹੜਾ ਬੇਸ ਹੈ ਇਹ ਵੀ ਬਣ ਕੇ ਤਿਆਰ ਹੋ ਗਿਆ।
ਠੀਕ ਹੈ ਜੀ, ਇਹ ਇਸੇ ਕੜਾਹੀ 'ਚ ਹੀ ਬਣਾਤਾ।
ਹਾਂਜੀ, ਬਸ ਇਹਨੂੰ ਤਾਂ ਆਪਾਂ ਬੰਦ ਕਰ ਦਿੰਦੇ ਹਾਂ ਜੀ।
ਹੂੰ।
ਤੇ ਆ ਬੇਸ 'ਤੇ ਆਪਾਂ ਲਾਵਾਂਗੇ ਜੀ ਸਾਰੀਆਂ ਸਬਜ਼ੀਆਂ।
ਇਹ ਦਿੱਤੇ ਜੀ।
ਹੂੰ ਲਓ ਜੀ, ਹੁਣ ਆਪਾਂ ਜਿਹੜੇ ਪੀਸ ਉਹ ਕੱਟ ਲੈਂਦੇ ਆ ਜੀ।
ਠੀਕ ਹੈ ਜੀ। ਤੇ ਇੱਧਰ ਆਪਣੇ ਨਾਲ ਬੈਕ ਟੂ ਬੈਕ ਦੂਜੇ ਵੀ ਤਿਆਰ ਹੋਈ ਜਾਂਦੇ ਆ ਹਨਾ?
ਹੂੰ ਕੱਟਣੇ। ਹਾਂਜੀ, ਉਧਰ ਨਾਲ ਦੀ ਨਾਲ ਉਹ ਵੀ ਤਿਆਰ ਹੋ ਗਏ, ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਜੀ।
ਹੂੰ। ਹੂੰ।
ਤੇ ਲਓ ਜੀ,
ਲਓ ਜੀ, ਮਾੜਾ ਜਿਹਾ ਚੱਕ ਕੇ ਤਾਂ ਦਿਖਾ ਦਿਓ ਪੀਜ਼ਾ। ਉਹ ਕੀ ਕਹਿੰਦੇ ਹੁੰਦੇ ਉਹਨੂੰ?
ਮੂੰਹ 'ਚ ਪਾਣੀ ਆ ਗਿਆ ਜੀ। ਹੈਂ,
ਲਓ ਜੀ, ਥੋੜਾ ਜਿਹਾ।
ਆ ਲਓ ਜੀ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ ਜੀ, ਬਹੁਤ ਵਧੀਆ ਪੱਕਿਆ ਹੋਇਆ ਹੈਗਾ। ਸੋ ਤੁਸੀਂ ਵੀ ਇਸ ਪ੍ਰਕਾਰ ਬਣਾ ਸਕਦੇ ਹੋ। ਵਿੱਚ ਕਹਿ ਦਿੰਦੇ ਨੇ ਵੀ ਤੁਸੀਂ ਸਬਜ਼ੀਆਂ ਪਹਿਲਾਂ ਪਕਾਉਣੀਆਂ ਸੀ, ਤੇ ਸਬਜ਼ੀਆਂ ਜਿਹੜੀਆਂ ਬਿਲਕੁਲ ਪੱਕ ਕੇ ਤਿਆਰ ਹੈ ਜੀ। ਸ਼ਿਮਲਾ ਮਿਰਚ ਹੋ ਗਿਆ, ਆਹ ਹੋ ਗਏ, ਤੇ ਆਹ ਤਾਂ ਪਾਪਾ ਪਹਿਲਾਂ ਹੀ ਆਪਾਂ ਜਿਹੜੇ ਉਬਾਲ ਲਏ ਸੀਗੇ। ਸੋ ਬਹੁਤ ਵਧੀਆ ਬਣ ਕੇ ਤਿਆਰ ਹੋਏ ਨੇਗੇ। ਸੋ ਤੁਸੀਂ ਵੀ ਇਸ ਪ੍ਰਕਾਰ ਜਿਹੜੇ ਕਣਕ ਦੇ ਕਹਿ ਸਕਦੇ ਵੀ ਪੀਜ਼ਾ ਉਹ ਘਰੇ ਬਣਾ ਸਕਦੇ ਹੋ, ਬੇਸ ਆ ਘਰੇ ਤਿਆਰ ਕਰ ਸਕਦੇ ਹੋਗੇ। ਤੇ ਇੱਧਰ ਜਿਹੜਾ ਆਪਣਾ ਬੇਸ ਆ ਜੀ ਇਹ ਵੀ ਤਿਆਰ ਹੋ ਗਿਆ। ਹੁਣ ਆਪਾਂ ਸਾਰਿਆਂ ਤੇ ਲਾ ਕੇ ਸਾਰੇ ਆਪਾਂ ਤਿਆਰ ਕਰ ਲਾਂਗੇ, ਫੇਰ ਦਿਖਾਉਂਦੇ ਜੀ ਸਾਰਿਆਂ ਦੇ ਰਿਜ਼ਲਟ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਨੇ। ਲਓ ਜੀ, ਆਹ ਵੀ ਪੱਕ ਕੇ ਤਿਆਰ ਹੋ ਗਿਆ, ਤੇ ਚੌਥਾ ਵੀ ਆਪਾਂ ਇਹਦੇ ਵਿੱਚ ਰੱਖਤਾ। ਤੇ ਲਓ ਜੀ, ਸਾਰੇ ਬਣ ਕੇ ਤਿਆਰ ਹੋ ਜਾਣਗੇ, ਬਹੁਤ ਹੀ ਟੇਸਟੀ ਬਣਦੇ ਨੇਗੇ। ਸੋ ਤੁਸੀਂ ਵੀ ਜ਼ਰੂਰ ਟਰਾਈ ਕਰਨਾ ਜੀ, ਤੇ ਗਰਮ ਗਰਮ ਆਪਣੇ ਘਰ ਵਿੱਚ ਬਣਾ ਕੇ ਖਾਣੇ, ਕਿਉਂਕਿ ਆਟੇ ਦੇ ਜਿਹੜੀ ਕਹਿ ਸਕਦੇ ਵੀ ਹੈਲਦੀ ਚੀਜ਼ ਬਣਦੀ ਉਹ ਆਪਾਂ ਘਰ 'ਚ ਹੀ ਬਣਾ ਸਕਦੇ, ਨਹੀਂ ਤਾਂ ਫਿਰ ਆਪਾਂ ਨੂੰ ਮੈਦੇ ਦੀ ਖਾਣੀ ਪੈਂਦੀ ਆ। ਸੋ ਤੁਸੀਂ ਵੀ ਜ਼ਰੂਰ ਟਰਾਈ ਕਰਨਾ, ਬੱਚਿਆਂ ਨੂੰ ਖੁਸ਼ ਕਰਨਾ। ਸੋ ਜਿਹੜੀਆਂ ਇਹ ਚੀਜ਼ਾਂ ਨੇਗੀਆਂ ਬੱਚਿਆਂ ਨੂੰ ਬੇਹੱਦ ਪਸੰਦ ਆਉਂਦੀਆਂ ਨੇ, ਤੇ ਆਪਾਂ ਘਰ ਵਿੱਚ ਹੈਲਦੀ ਜਿਹੜਾ ਪੀਜ਼ਾ ਉਹ ਤਿਆਰ ਕਰਕੇ ਦੇ ਸਕਦੇ ਹਾਂ। ਸੋ ਜ਼ਰੂਰ ਟਰਾਈ ਕਰਨਾ ਜੀ, ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ। ਧੰਨਵਾਦ ਜੀ।